ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਆਕਰਣ ਦਾ ਵਿਸ਼ਾ ਚੱਲਿਆ ਹੋਇਆ ਸੀ। ਇਸ ਤੋਂ ਪਹਿਲੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਨਾਲ ਵਿਪਰੀਤਾਰਥਕ ਸ਼ਬਦ ਕੀ ਹੁੰਦੇ ਹੈ, ਉਹਨਾਂ ਦੇ ਬਾਰੇ ਦੱਸਿਆ ਸੀ। ਅੱਜ ਦਾ ਨਵਾਂ ਸਾਡਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ, ਜਿਹੜਾ ਹੈ ਵਿਸ਼ਾ ਦਾ ਨਾਮ ਸੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਆ ਸਾਡਾ ਵਿਆਕਰਣ ਦਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ। ਸੋ ਅੱਜ ਦਾ ਵਿਸ਼ਾ ਵੇਖੋ ਜੀ, ਮੈਂ ਤੁਹਾਡੇ ਨਾਲ ਡਿਸਕਸ ਕਰਾਂਗਾ। ਵੇਖੋ, ਅੱਜ ਦੀ ਸਾਡੀ ਕਲਾਸ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਇੱਕ ਨਵਾਂ ਵਿਸ਼ਾ। ਜਿਹੜਾ ਕਦੇ ਨਾ ਥੱਕੇ, ਜਿਹੜਾ ਕਦੇ ਨਾ ਥੱਕੇ ਉਹਨੂੰ ਕੀ ਕਹਿੰਦੇ ਹੈ? ਅਣਥੱਕ। ਬਈ ਜਿਹੜਾ ਕਦੇ ਨਾ ਕਦੀ ਨਾ ਥੱਕੇ, ਜਿਹੜਾ ਕਦੇ ਨਾ ਥੱਕੇ, ਜਿਹਨੂੰ ਕੰਮ ਕਰਨ ਦੇ ਨਾਲ ਕੋਈ ਥਕਾਨ ਹੁੰਦੀ ਹੋਈ, ਜਿਹੜਾ ਕਦੇ ਨਾ ਥੱਕੇ ਉਹਨੂੰ ਕੀ ਕਹਿੰਦੇ ਸੀ? ਅਣਥੱਕ। ਦੂਜਾ ਵੇਖੋ ਜੀ, ਜੋ ਕਦੇ ਨਾ ਮਰੇ, ਜੋ ਕਦੇ ਨਾ ਮਰੇ ਅਮਰ। ਜਿਹੜਾ ਕਦੇ ਵੀ ਅਕਾਲ ਚਲਾਣਾ ਨਾ ਕਰੇ, ਜਿਹੜਾ ਨੂੰ ਕਦੇ ਭੋਗ ਨਾ ਪਏ, ਬਈ ਜਿਹੜਾ ਕਦੇ ਨਾ ਮਰੇ ਉਹਨੂੰ ਕੀ ਕਹਿੰਦੇ ਹੈ? ਅਮਰ। ਵੇਖੋ ਜੀ, ਰੱਬ ਨੂੰ ਮੰਨਣ ਵਾਲਾ ਆਸਤਕ। ਜਿਹੜਾ ਰੱਬ ਨੂੰ ਮੰਨੇ, ਜਿਹੜਾ ਬੰਦਾ ਰੱਬ ਨੂੰ ਮੰਨਦਾ ਹੈ, ਰੱਬ ਦੇ ਨਾਲ ਉਹਦੀ ਸ਼ਰਧਾ ਹੁੰਦੀ ਹੈ ਤੇ ਰੱਬ ਨੂੰ ਆਪਣੇ ਦਿਲ ਵਿੱਚ ਰੱਖਦਾ ਸੀ, ਜੋ ਰੱਬ ਨੂੰ ਮੰਨਣ ਵਾਲਾ ਉਹਨੂੰ ਕੀ ਕਹਿੰਦੇ ਹੈ? ਉਹਨੂੰ ਆਸਤਕ ਕਹਿੰਦੇ ਸੀ। ਅੱਗੇ ਵੇਖੋ ਜੀ, ਦੂਜਿਆਂ ਦਾ ਭਲਾ ਕਰਨ ਵਾਲਾ, ਦੂਜਿਆਂ ਦਾ ਭਲਾ ਕਰਨ ਵਾਲਾ ਪਰਉਪਕਾਰੀ। ਜਿਹੜਾ ਦੂਜਿਆਂ ਦਾ ਭਲਾ ਕਰਦਾ ਸੀ ਉਹਨੂੰ ਕੀ ਕਹਿੰਦੇ ਹੈ? ਉਹਨੂੰ ਪਰਉਪਕਾਰੀ ਕਹਿੰਦੇ ਹੈ। ਕੀ ਕਹਿੰਦੇ ਹੈ? ਪਰਉਪਕਾਰੀ। ਅੱਗੇ ਵੇਖੋ ਜੀ, ਚੰਗੇ ਆਚਰਣ ਵਾਲਾ ਸਦਾਚਾਰੀ। ਜਿਹਦਾ ਆਚਰਣ ਚੰਗਾ ਹੋਏ ਜੀ, ਚੰਗੇ ਆਚਰਣ ਵਾਲਾ ਸਦਾਚਾਰੀ। ਜਿਹੜਾ ਜਿਹਦਾ ਆ ਜਿਹੜਾ ਆਚਰਣ ਚੰਗਾ ਹੋਏ ਉਹਨੂੰ ਕੀ ਕਹਿੰਦੇ ਹੈ? ਸਦਾਚਾਰੀ। ਜਾਂ ਚੰਗੇ ਆਚਰਣ ਵਾਲਾ ਨੂੰ ਕੀ ਕਹਿੰਦੇ ਹੈ? ਸਦਾਚਾਰੀ। ਹੋਰ ਵੇਖੋ ਜੀ, ਜਿਹੜਾ ਲੋਕਾਂ ਤੇ ਜ਼ੁਲਮ ਕਰੇ, ਵੀ ਜਿਹੜਾ ਲੋਕਾਂ ਤੇ ਜ਼ੁਲਮ ਕਰੇ, ਜਿਹੜਾ ਲੋਕਾਂ ਨੂੰ, ਉਹਨੂੰ ਕੀ ਕਹਿੰਦੇ? ਅਤਿਆਚਾਰੀ। ਲੋਕਾਂ ਦੇ ਨਾਲ ਜ਼ੁਲਮ ਕਰੇ, ਜ਼ਬਰ ਜ਼ੁਲਮ ਕਰੇ, ਉਹਨੂੰ ਕੀ ਕਹਿੰਦੇ ਸੀ? ਅਤਿਆਚਾਰੀ। ਅੱਗੇ ਵੇਖੋ ਜੀ, ਦੇਸ਼ ਕੌਮ ਲਈ ਜਾਨ ਵਾਰਨ ਵਾਲਾ। ਜਿਹੜਾ ਦੇਸ਼ ਲਈ ਆਪਣੀ ਜਾਨ ਨੂੰ ਵਾਰ ਦਿੱਤਾ ਹੈ, ਜਿਹੜਾ ਦੇਸ਼ ਲਈ ਆਪਣੀ ਜਾਨ ਦੀ ਪਰਵਾਹ ਨਾ ਕੀਤਾ ਸੀ ਕਰਦਾ ਸੀ, ਉਹਨੂੰ ਕੀ ਕਹਿੰਦੇ ਹੈ? ਸ਼ਹੀਦ। ਦੇਸ਼ ਲਈ, ਆਪਣੀ ਦੇਸ਼ ਲਈ, ਕੌਮ ਲਈ, ਦੇਸ਼ ਕੌਮ ਲਈ ਜਾਨ ਵਾਰਨ ਵਾਲੇ ਨੂੰ ਕੀ ਕਿਹਾ ਜਾਂਦਾ ਸੀ? ਸ਼ਹੀਦ। ਵੀ ਜਿਹੜੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਨੂੰ ਦੇਸ਼ ਲਈ ਆਪਣੀ ਜਾਨ ਦੀ ਕੁਰਬਾਨੀ ਦੇ ਦਿੱਤੀ ਸੀ, ਜਾਨ ਦੀ ਕੁਰਬਾਨੀ ਲਾ ਦਿੱਤੀ ਸੀ। ਇਸ ਲਈ ਸਾਨੂੰ ਸ਼ਹੀਦਾਂ ਦੀ ਕੁਰਬਾਨੀ ਨੂੰ ਯਾਦ ਰੱਖਣਾ ਚਾਹੀਦਾ। ਜਦੋਂ ਵੀ ਉਹਨਾਂ ਦੀ ਸ਼ਹੀਦੀ ਦਿਵਸ ਹੋਏ, ਉਹਨਾਂ ਨੂੰ ਉਸ ਵੇਲੇ ਜ਼ਰੂਰ ਯਾਦ ਕਰਨਾ ਚਾਹੀਦਾ ਕਿ ਵੀ ਅੱਜ ਦਾ ਦਿਨ ਕਿਹੜਾ ਚੰਗਾ ਸੀ, ਅੱਜ ਦੇ ਦਿਨ ਕਿਹੜਾ ਪਵਿੱਤਰ ਦਿਨ ਸੀ, ਅੱਜ ਦੇ ਦਿਨ ਕੀ ਹੋਇਆ ਸੀ। ਤਾਂ ਜਿਹੜਾ ਦੇਸ਼ ਕੌਮ ਲਈ ਆਪਣੀ ਜਾਨ ਨੂੰ ਵਾਰਦਾ ਸੀ, ਉਸ ਨੂੰ ਕੀ ਕਹਿੰਦੇ? ਉਹਨੂੰ ਸ਼ਹੀਦ ਕਹਿੰਦੇ ਸੀ। ਅੱਗੇ ਵੇਖੋ ਜੀ, ਜਿਹੜਾ ਬਹੁਤ ਘੱਟ ਖਰਚਾ ਕਰੇ, ਉਹ ਜਿਹੜਾ ਕਿ ਬਈ ਦੀ ਪੈਸੇ ਨੂੰ ਖਰਚ ਨਹੀਂ ਕਰਦਾ ਸੀ, ਦੂਜਿਆਂ ਦੇ ਪੈਸੋਂ ਦੇ ਨਾਲ ਐਸ਼ ਕਰਦਾ ਸੀ, ਜਿਹੜਾ ਬਹੁਤ ਘੱਟ ਖਰਚਾ ਕਰੇ, ਉਹਨੂੰ ਕੀ ਕਹਿੰਦੇ? ਕੰਜੂਸ। ਕੀ? ਕੰਜੂਸ। ਅੱਗੇ ਵਾਲਾ ਵੇਖੋ ਜੀ, ਜਿਹੜਾ ਸਭ ਦੇ ਦਿਲਾਂ ਦੀ ਜਾਣਦਾ ਹੋਏ, ਜਿਹੜਾ ਸਭ ਦੇ ਦਿਲਾਂ ਦੀ ਜਾਣਦਾ ਹੈ, ਜਿਹਨਾਂ ਨੂੰ ਸਾਰਿਆਂ ਦਾ ਪਤਾ ਹੈ, ਸਾਰਿਆਂ ਦੇ ਦਿਲਾਂ ਦੀ ਜਾਣਕਾਰੀ ਰੱਖਦਾ ਸੀ, ਜਿਹੜਾ ਸਭ ਦੇ ਦਿਲਾਂ ਦੀ ਜਾਣਦਾ ਹੈ, ਉਹਨੂੰ ਕੀ ਕਹਿੰਦੇ ਹੈ? ਅੰਤਰਜਾਮੀ। ਕੀ ਕਹਿੰਦੇ ਹੈ? ਅੰਤਰਜਾਮੀ। ਜਿਹੜਾ ਨਾਵਲ ਲਿਖਣ ਵਾਲਾ ਨਾ, ਜਿਹੜਾ ਨਾਵਲ ਨੂੰ ਲਿਖਦਾ ਹੈ, ਉਹਨੂੰ ਕੀ ਕਹਿੰਦੇ ਹੈ? ਨਾਵਲਕਾਰ। ਨਾਵਲ ਲਿਖਣ ਵਾਲੇ ਨੂੰ ਕੀ ਕਹਿੰਦੇ ਹੈ? ਨਾਵਲਕਾਰ। ਕਹਾਣੀ ਲਿਖਣ ਵਾਲੇ ਨੂੰ ਕੀ ਕਹਿੰਦੇ ਸੀ? ਕਹਾਣੀਕਾਰ। ਕਹਾਣੀ ਲਿਖਣ ਵਾਲੇ ਨੂੰ ਕੀ ਕਹਿੰਦੇ ਹੈ? ਕਹਾਣੀਕਾਰ। ਜਿਹੜਾ ਕਦੀ ਨਾ ਟੁੱਟੇ, ਜਿਹੜਾ ਕਦੀ ਨਾ ਟੁੱਟੇ ਟੁੱਟੇ ਉਹਨੂੰ ਕੀ? ਅਟੂਟ। ਜਿਹੜਾ ਕਦੀ ਨਾ ਟੁੱਟੇ, ਉਹਨੂੰ ਕੀ ਕਹਿੰਦੇ ਹੈ? ਅਟੂਟ। ਅੱਗੇ ਵੇਖੋ ਜੀ, ਪਿੰਡ ਦਾ ਰਹਿਣ ਵਾਲਾ, ਜਿਹੜਾ ਪਿੰਡ ਵਿੱਚ ਬੰਦਾ ਰਹਿੰਦਾ ਸੀ, ਜਿਹੜਾ ਪਿੰਡ ਦਾ ਵਸਨੀਕ ਸੀ, ਪਿੰਡ ਵਿੱਚ ਰਹਿਣ ਵਾਲੇ ਨੂੰ ਕੀ ਕਹਿੰਦੇ ਹੈ? ਪੇਂਡੂ। ਕੀ ਕਹਿੰਦੇ ਸੀ? ਪੇਂਡੂ। ਅੱਗੇ ਵੇਖੋ ਜੀ, ਜਿਹੜਾ ਕਿਸੇ ਦੀ ਝੂਠੀ ਪ੍ਰਸ਼ੰਸਾ ਨਾ ਕਰੇ, ਜਿਹੜਾ ਕਿਸੇ ਦੀ ਝੂਠੀ ਪ੍ਰਸ਼ੰਸਾ ਕਰੇ, ਸੋਰੀ, ਜਿਹੜਾ ਕਿਸੇ ਦੀ ਝੂਠੀ ਪ੍ਰਸ਼ੰਸਾ ਕਰੇ, ਉਹਨੂੰ ਕੀ ਕਹਿੰਦੇ? ਚਪਲੂਸ। ਚਪਲੂਸ। ਜਿਹੜਾ ਕਿਸੇ ਦੀ ਝੂਠੀ ਪ੍ਰਸ਼ੰਸਾ ਕਰੇ, ਉਹਨੂੰ ਕੀ ਕਹਿੰਦੇ? ਚਪਲੂਸ। ਅੱਗੇ ਵੇਖੋ ਜੀ, ਸਭ ਦੇ ਮਨਾਂ ਨੂੰ ਚੰਗਾ ਲੱਗਣ ਵਾਲਾ, ਸਭ ਦੇ ਮਨਾਂ ਨੂੰ ਚੰਗਾ ਲੱਗਣ ਵਾਲਾ ਕੀ ਕਹਿੰਦੇ ਸੀ? ਹਰਮਨ ਪਿਆਰਾ। ਸਭ ਨੂੰ ਕੀ ਮਨਾਂ ਨੂੰ ਚੰਗਾ ਲੱਗਣ ਵਾਲਾ, ਉਹਨੂੰ ਕੀ ਕਹਿੰਦੇ ਸੀ? ਹਰਮਨ ਪਿਆਰਾ। ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਬਹੁਤੇ ਸ਼ਬਦਾਂ ਦੇ ਥਾਂ ਦੀ ਆ ਕੱਖਿਆ ਇੱਥੇ ਸਮਾਪਤ ਹੋਈ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਕੁਝ ਹੋਰ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਲੈ ਕੇ ਆਵਾਂਗਾ। ਅੱਜ ਦੀ ਕੱਖਿਆ ਨੂੰ ਧਿਆਨ ਨਾਲ ਵੇਖਣਾ ਤੇ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਤੇ ਇਸ, ਇਸ Pind Di life te maa boli ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰੋ। ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।